ਧੰਨ ਧੰਨ ਬਾਬਾ ਬਸਾਊ ਜੀ ਪ੍ਰਬੰਧਕ ਕਮੇਟੀ ਪਿੰਡ ਰੂਪੋਵਾਲ ਵੱਲੋਂ ਸਮੂਹ ਗ੍ਰਾਮ ਪੰਚਾਇਤ, ਐਨ ਆਰ I ਵੀਰਾਂ, ਸਮੂਹ ਨਗਰ ਨਿਵਾਸੀਆਂ ਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਪਿੰਡ ਰੂਪੋਵਾਲ ਵਿਖੇ ਧੰਨ ਧੰਨ ਬਾਬਾ ਬਸਾਊ ਜੀ ਨੂੰ ਸਮਰਪਿਤ ਇੱਕ ਸੌ ਚੌਂਹਠਵਾਂ ਸਾਲਾਨਾ ਛਿੰਝ ਮੇਲਾ ਅਠਾਰਾਂ ਤੇ ਉੱਨੀ ਸਤੰਬਰ ਨੂੰ ਕਰਵਾਇਆ ਗਿਆ। ਅਠਾਰਾਂ ਸਤੰਬਰ ਨੂੰ ਅਮਰ ਰੋਜੀ ਦਾ ਖੁੱਲ੍ਹਾ ਅਖਾੜਾ ਲੱਗਾ, ਜਿਸ ਤੋਂ ਬਾਅਦ ਕੁਸ਼ਤੀਆਂ ਕਰਵਾਈਆਂ ਗਈਆਂ। ਉਪਰੰਤ ਰਾਤ ਸਮੇਂ ਧਰਮਵੀਰ ਪਰਦੇਸੀ ਵੱਲੋਂ ਡਰਾਮਾ ਪੇਸ਼ ਕੀਤਾ ਗਿਆ। ਉੱਨੀ ਸਤੰਬਰ ਨੂੰ ਗਾਇਕ ਬਾਗੀ ਦਾ ਖੁੱਲ੍ਹਾ ਅਖਾੜਾ ਲੱਗਾ, ਜਿਸ ਤੋਂ ਬਾਅਦ ਨਾਮਵਰ ਭਲਵਾਨਾਂ ਦੀਆਂ ਕੁਸ਼ਤੀਆਂ ਦੇਖਣ ਨੂੰ ਮਿਲੀਆਂ। ਪਟਕੇ ਦੀ ਕੁਸ਼ਤੀ ਦਾ ਮੁਕਾਬਲਾ ਜੱਸਾ ਪੱਟੀ ਅਤੇ ਗਣੇਸ਼ ਵਿਚਕਾਰ ਦੇਖਣ ਨੂੰ ਮਿਲਿਆ, ਜਿਸ ਵਿੱਚ ਜੱਸਾ ਪੱਟੀ ਜੇਤੂ ਰਿਹਾ, ਜਿਸ ਨੇ ਇਸ ਛਿੰਝ ਮੇਲੇ ਦਾ ਪਹਿਲਾ ਇਨਾਮ ਅਲਟੋ ਗੱਡੀ, ਜੋ ਕਿ ਸਰਦਾਰ ਦਰਸ਼ਨ ਸਿੰਘ ਗਰੇਵਾਲ ਵਾਸੀ ਕੈਨੇਡਾ ਦੇ ਪਰਿਵਾਰ ਵੱਲੋਂ ਦਿੱਤੀ ਗਈ, ਤੇ ਕਬਜ਼ਾ ਕੀਤਾ, ਜਦ ਕਿ ਤਿੰਨ ਬੁਲਟ ਮੋਟਰਸਾਈਕਲਾਂ ਦੇ ਇਨਾਮ, ਜੋ ਕਿ ਸਰਦਾਰ ਸੁਖਵਿੰਦਰ ਸਿੰਘ ਭੋਗਲ ਵਾਸੀ ਯੂਕੇ, ਸਰਦਾਰ ਅਰਵਿੰਦਰ ਸਿੰਘ ਵਾਸੀ ਕੈਨੇਡਾ ਤੇ ਉਹਨਾਂ ਦੇ ਪਰਿਵਾਰ ਵੱਲੋਂ, ਸਰਦਾਰ ਗੁਰਪ੍ਰੀਤ ਸਿੰਘ ਢੇਸੀ ਪੁੱਤਰ ਸਰਦਾਰ ਮਨਜੀਤ ਸਿੰਘ ਢੇਸੀ ਵਾਸੀ ਕੈਨੇਡਾ ਦੇ ਪਰਿਵਾਰ ਵੱਲੋਂ ਦਿੱਤੇ ਗਏ। ਉਹਨਾਂ ਦੱਸਿਆ ਕਿ ਇਸ ਤੋਂ ਇਲਾਵਾ ਵੀ ਭਲਵਾਨਾਂ ਨੂੰ ਦਿਲ ਖਿੱਚਵੇਂ ਇਨਾਮ ਦਿੱਤੇ ਗਏ ਹਨ। ਉੱਨੀ ਸਤੰਬਰ ਰਾਤ ਮਨਜਿੰਦਰ ਸਿੰਘ ਛਿੰਦਾ ਬਾਈ ਵਾਰਸ ਵਿਰਸੇ ਵੱਲੋਂ ਸੱਭਿਆਚਾਰਕ ਪ੍ਰੋਗਰਾਮ ਪ੍ਰੋਗਰਾਮ ਪੇਸ਼ ਕੀਤਾ ਗਿਆ। ਇਸ ਮੌਕੇ ਕਮੇਟੀ ਦੇ ਪ੍ਰਧਾਨ ਸਰਪੰਚ ਸੁਰਿੰਦਰ ਸਿੰਘ ਸਿੰਘ ਸਰਾਣਾ, ਕੈਸ਼ੀਅਰ ਹਰਮੇਲ ਸਿੰਘ, ਗੁਰਦੀਪ ਸਿੰਘ, ਜਨਰਲ ਸਕੱਤਰ ਮਾਸਟਰ ਜਗਦੀਸ਼ ਮਹਿਮੀ, ਡਾਕਟਰ ਸੁਖਦੇਵ ਕੁਮਾਰ ਸ਼ਰਮਾ, ਜੱਸਾ ਸਿੰਘ ਭੋਗਲ, ਦਲਜੀਤ ਸਿੰਘ ਢੇਸੀ ਸਾਬਕਾ ਸਰਪੰਚ, ਮਨਵੀਰ ਸਿੰਘ ਭੋਗਲ, ਜਸਵੰਤ ਸਿੰਘ ਸਰਾਣਾ, ਮਹਿੰਦਰ ਸਿੰਘ ਸਰਾਣਾ, ਸਤਨਾਮ ਸਿੰਘ ਭੋਗਲ, ਕੁਲਵੰਤ ਸਿੰਘ ਢੇਸੀ, ਮੋਹਨ ਸਿੰਘ ਢੇਸੀ, ਅਜਮੇਰ ਸਿੰਘ, ਗੁਰਪ੍ਰੀਤ ਸਿੰਘ ਢੇਸੀ, ਹਰਮੇਸ਼ ਮਹਿਮੀ, ਮਨੀਸ਼ ਮਹਿਮੀ, ਬਲਵਿੰਦਰ ਸਿੰਘ, ਜਸਵਿੰਦਰ ਸਿੰਘ ਲੰਬੜਦਾਰ, ਗੁਰਵਿੰਦਰ ਸਿੰਘ ਪੰਚ, ਭਾਗਰਾਮ ਪੰਚ, ਪਿਆਰਾ ਸਿੰਘ ਪੰਚ, ਰਾਜਵਿੰਦਰ ਕੌਰ ਪੰਚ, ਰੇਸ਼ਮ ਕੌਰ ਪੰਚ, ਦਵਿੰਦਰ ਸਿੰਘ, ਜਸਪਾਲ ਸਿੰਘ, ਬਲਿਹਾਰ ਰਾਮ, ਪਰਮਜੀਤ ਰਾਮ, ਕੁਲਵਿੰਦਰ ਸਿੰਘ, ਜਸ ਜਸਵੰਤ ਸਿੰਘ, ਸੋਹਣ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਹਾਜ਼ਰ ਸਨ।
ਮਨਜੀਤ ਸਿੰਘ ਜੀ ਢੇਸੀ।
ਇਹ ਜੀ ਸਾਡੇ ਨਗਰ ਦਾ ਸਭ ਤੋਂ ਪਵਿੱਤਰ ਦਿਨ ਆ। ਸਾਡੇ ਲਈ ਤਾਂ ਇੱਦਾਂ ਕਹਿੰਦੇ ਹੁੰਦੇ ਆ ਵੀ ਲੱਖਾਂ ਕਰੋੜਾਂ ਮੀਲਾਂ ਤੋਂ ਚੱਲ ਕੇ ਸਾਰੇ ਪਿੰਡਾਂ ਨੂੰ ਮੁੜ ਕੇ ਆਉਂਦੇ ਤੇ ਸਾਰੇ ਸੱਜਣ ਇਕੱਠੇ ਹੁੰਦੇ ਆ, ਔਰ ਔਰ ਸਾਰਾ ਸਾਲ ਅਸੀਂ ਇਹੀ ਉਡੀਕ ਕਰੀ ਜਾਈਦੀ ਆ ਵੀ ਅਗਲੇ ਮੇਲੇ ਤੇ ਕੀ ਕਰਨਾ ਤੇ ਕਦੋਂ ਆਉਣਾ ਤੇ ਕਿੱਦਾਂ ਜਾਣਾ। ਹਰ ਇੱਕ ਇੱਕ ਦੂਜੇ ਨੂੰ ਇਹੀ ਕਹਿੰਦਾ, ਚੱਲ ਚਲੀਏ, ਚੱਲ ਚਲੀਏ, ਚੱਲ ਚਲੀਏ। ਇੱਕ ਦੂਜੇ ਨੂੰ ਖਿੱਚ ਕੇ ਲੈ ਕੇ ਆਉਂਦੇ ਇਸ ਮੇਲੇ ਤੇ।
ਚੌਥਾ
ਇਹਦੇ ਵਿੱਚ ਸਾਡੇ ਸਾਡੇ ਜਿਹੜੇ ਇਨਾਮ ਆ, ਉਹਦੇ ਵਿੱਚ ਪਹਿਲੇ ਨੰਬਰ ਤੇ ਹੈਗੀ ਕਾਰ ਆਲਟੋ, ਉਹ ਦੇ ਰਹੇ ਆ ਦਰਸ਼ਨ ਸਿੰਘ ਅਹ, ਗਰੇਵਾਲ ਸਾਹਿਬ। ਦੋ ਹੈਗੇ ਬੁਲਟ ਮੋਟਰਸਾਈਕਲ, ਇੱਕ ਆ ਗੁਰਪ੍ਰੀਤ ਸਿੰਘ ਢੇਸੀ ਸਾਨੂੰ ਮਨਜੀਤ ਸਿੰਘ ਢੇਸੀ ਦੇ ਰਿਹਾ, ਇੱਕ ਸੁਖਵਿੰਦਰ ਸਿੰਘ ਭੋਗਲ ਸਨ of Swaran Singh Bhogal, ਤੇ ਤੀਸਰਾ ਨਾਮ
ਬੁਲਟ ਮੋਟਰਸਾਈਕਲ ਸਾਡਾ ਉਹਨਾਂ ਦੇ ਪਰਿਵਾਰ ਵੱਲੋਂ ਦਿੱਤਾ ਜਾਣਾ।
ਤੀਸਰਾ ਨਾਮ ਉਹਨਾਂ ਆ, ਹਰੀ ਸਿੰਘ ਹੱਟੀ ਵਾਲਿਆਂ ਦੇ ਪਰਿਵਾਰ, ਗਰੇਵਾਲ ਪਰਿਵਾਰ ਵੱਲੋਂ ਤੀਜਾ ਮੋਟਰਸਾਈਕਲ ਦੇ ਰਿਹਾ ਆ ਤੇ ਚੌਥਾ ਆਲਟੋ ਮੋਟਰਸਾਈਕਲ
ਢੇਸੀ।
ਵੱਲੋਂ ਦਿੱਤਾ ਜਾਣਾ ਇੱਕ ਸਪਲੈਂਡਰ ਮੋਟਰਸਾਈਕਲ ਸਾਡੇ ਕੋਲ ਤੇ
ਕਿੰਦੂ ਨਾਲੋਂ ਅਗਰ ਲੰਬੜਦਾਰ ਕਿੰਦੂ ਜਿਹੜੇ ਉਹ ਚੌਥਾ ਇਨਾਮ ਦੇ ਰਹੇ ਆ। ਤੇ ਹੋਰ ਸਾਡੇ ਇੱਥੇ ਮੁੰਦੀਆਂ, ਕੜੇ ਸੋਨੇ ਦੇ, ਇਹ- ਇੱਕ ਇਨਾਮ ਹੈਗਾ ਡੇਢ ਲੱਖ ਰੁਪਏ ਦੀ ਕੁਸ਼ਤੀ, ਯਾਨੀ ਕਿ ਮੇਰੇ ਖਿਆਲ ਨਾਲ ਘੱਟੋ ਘੱਟ ਵੀ ਨਹੀਂ ਵੀਹ ਤੋਂ ਪੱਚੀ ਲੱਖ ਰੁਪਏ ਦੇ ਇਨਾਮ ਹੈ, ਹਨਾ।
ਲੱਖ ਰੁਪਏ ਦੀ ਕੁਰਸੀ ਅਗਲੇ ਸਾਲ ਉਹਨਾਂ ਵੱਲੋਂ
ਆਲਮੋਸਟ ਇੱਥੇ ਦੇ ਪੰਜ ਸੌ ਪਲੇਅਰ, ਪੰਜ ਸੌ ਆਪਣੇ ਖਿਡਾ- ਪਹਿਲਵਾਨ, ਪੰਜ ਸੌ ਪਹਿਲਵਾਨ ਆਲਮੋਸਟ ਘੁਲ ਕੇ ਜਾਣੇ ਆ ਕ- ਅੱਜ ਦੇ ਦੋ- ਅੱਜ ਤੇ ਕੱਲ੍ਹ ਦੇ ਦਿਨ ਦੇ ਵਿੱਚ।
ਸਨੀ ਪਹਿਲਵਾਨ ਜੀ ਉੱਚਾ ਪਿੰਡ ਹੱਥ ਖੜਾ ਕਰੇ। ਸਨੀ ਪਹਿਲਵਾਨ ਜੀ ਉੱਚਾ ਪਿੰਡ। ਜੰਗ ਪਹਿਲਵਾਨ ਜੀ ਲੁਧਿਆਣਾ ਹੱਥ ਖੜਾ ਕਰੇ। ਜੰਗ ਪਹਿਲਵਾਨ ਆ ਕਰਾਓ ਜੀ ਕੁਸ਼ਤੀ।
ਤੇ ਕੱਲੇ ਕੱਲੇ ਦਾ ਇਨਾਮ ਅਹ, ਘੱਟੋ ਘੱਟ ਵੀ ਨਹੀਂ ਹਜ਼ਾਰ, ਦੋ ਹਜ਼ਾਰ, ਹਜ਼ਾਰ, ਦੋ ਹਜ਼ਾਰ ਛੋਟਿਆਂ ਦਾ ਆ।
ਹਰੀ ਭਾਜੀ ਆਓ ਕਰਾਓ। ਹੱਥ ਖੜਾ ਕਰੇ।
ਇਹ ਆਹ ਇਨਾਮਾਂ ਤੋਂ ਛੁੱਟ ਉੱਦਾਂ ਵੀ ਵੀਹ ਲੱਖ, ਚਾਲੀ ਤੋਂ ਪੰਜਾਹ ਲੱਖ ਰੁਪਏ ਦਾ ਖਰਚਾ ਆ ਇਸ ਛਿੰਝ ਦਾ।
ਕਾਲੇ ਰੰਗ ਦੀ ਕੈਂਠ ਦੇ ਨਾਲ ਸਨੀ ਪਹਿਲਵਾਨ ਜੀ ਉੱਚਾ ਪਿੰਡ। ਕੁਲਦੀਪ ਪਹਿਲਵਾਨ ਜੀ ਨਵਾਂ ਪਿੰਡ, ਆ ਕਰਾਓ ਜੀ ਕੁਸ਼ਤੀ।
ਇਹ ਮੇਨ ਮਕਸਦ ਤਾਂ ਖਿਡਾਰੀਆਂ ਦਾ ਇਹ ਹੁੰਦਾ ਵੀ ਨਸ਼ਾ ਰਹਿਤ ਹੋਵੋ, ਤੇ ਨਸ਼ਾ ਰਹਿਤ ਹੋਣਗੇ, ਪੰਜਾਬ ਵਧੂਗਾ, ਫੁੱਲੂਗਾ, ਤਰੱਕੀ ਕਰੂਗਾ।
ਦੇਸ਼ੀ ਪਹਿਲਵਾਨ ਜੀ ਭੱਜ ਕੇ ਆਓ, ਸ਼ਾਬਾਸ਼।
ਤਰੱਕੀ ਕਰਨ ਦੇ ਲਈ ਆ ਖੇਡਾਂ ਹੁੰਦੀਆਂ। ਮੇਨ ਚੀਜ਼ ਤਾਂ ਇਹੀ ਹੈ, ਸਿਹਤ ਬਣੇ, ਤੰਦਰੁਸਤ ਰਵੇ, ਚੜ੍ਹਦੀ ਕਲਾ ਚ ਰਹਿਣ, ਚੜ੍ਹਦੀ ਕਲਾ ਚ ਰੱਖਣ। ਬਾਬਾ ਸਾਹਿਬ ਸਾਰੇ ਚੜ੍ਹਦੀ ਕਲਾ ਚ ਰੱਖੇ, ਅਸੀਂ ਤਾਂ ਇਹੀ ਕਹਿੰਦੇ ਹਾਂ।
ਨਵੇਂ ਨਕੋਰ ਲਿਸ਼ਕਾਂ ਮਾਰਦੇ ਬੁਲਟ ਮੋਟਰਸਾਈਕਲ, ਸਪਲੈਂਡਰ ਮੋਟਰਸਾਈਕਲ ਆ ਸਭ ਤੋਂ ਵੱਡਾ, ਜਿੱਥੇ ਸਭ ਤੋਂ ਵੱਡੇ ਮਾਨ ਸਨਮਾਨ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿੰਨ ਰੋਜ਼ ਤੋਂ ਜਿਸ ਤਰ੍ਹਾਂ ਸਾਡੇ ਛਿੰਝ ਮੇਲੇ ਦਾ ਆਰੰਭ ਹੋ ਚੁੱਕਾ ਸੀ, ਜਿਸ ਦਾ ਅੱਜ ਫਾਈਨਲ ਦਿਨ ਸੀ। ਬੜੀ ਚਾਵਾਂ ਉਮੰਗਾਂ ਦੇ ਨਾਲ ਲੋਕਾਂ ਲੋਕ ਦੂਰੋਂ ਦੁਰਾਡਿਓਂ ਇਸ ਮੇਲੇ ਦੇ ਵਿੱਚ ਹਾਜ਼ਰ ਹੋਏ। ਇਸ ਮੇਲੇ ਦੇ ਵਿੱਚ ਅੱਜ ਸ਼ੁਰੂਆਤ ਦੇ ਵਿੱਚ ਨਾਮੀ ਕਲਾਕਾਰ ਬਾਗੀ ਬਾਈ ਸਾਹਿਬ ਦਾ ਪ੍ਰੋਗਰਾਮ ਕਰਵਾਇਆ, ਜਿਹਦੇ ਵਿੱਚ ਬਹੁਤ ਹੀ ਲੋਕਾਂ ਨੇ ਹੁੰਮ ਹੁਮਾ ਕੇ ਆਪਣੇ ਸ਼ਿਰਕਤ ਕੀਤੀ। ਇਸ ਤੋਂ ਇਲਾਵਾ ਸਾਡੇ ਨਗਰ ਦੇ ਵਿੱਚ ਬੜਾ ਹਰਸ਼ੋਲਾਸ ਦਾ ਮਾਹੌਲ ਸੀ। ਸਾਰੇ ਨਗਰ ਦੇ ਵਿੱਚ ਥਾਂ ਥਾਂ ਦੇ ਉੱਪਰ ਨਕਲਾਂ, ਅਲਗੋਲਾ ਅਲਗੋਜਾ ਵਾਦਕ ਅਤੇ ਹੋਰ ਜਿਹੜੇ ਵਿਸਰ ਰਹੇ ਸਾਜ਼ ਸੀ, ਉਹਨਾਂ ਦੇ ਨਾਲ ਜਿਹੜੇ ਕਲਾਕਾਰਾਂ ਨੇ ਆਪਣਾ ਫਨ ਪੇਸ਼ ਕੀਤਾ। ਇਸ ਤੋਂ ਇਲਾਵਾ ਦੋ ਵਜੇ, ਠੀਕ ਦੋ ਵਜੇ ਛਿੰਝ ਦਾ ਪਿੜ ਨਿਕਲਿਆ, ਜਿਹਦੇ ਵਿੱਚ ਲਗਭਗ ਜਿਸ ਤਰ੍ਹਾਂ ਤੁਸੀਂ ਇਸ ਟੀਵੀ ਦੇ ਮਾਧਿਅਮ ਨਾਲ ਦੇਖਿਆ ਹੀ ਹੋਊਗਾ, ਘੱਟੋ ਘੱਟ ਪੰਜਾਹ ਹਜ਼ਾਰ ਤੋਂ ਉੱਤੇ ਜਿਹੜੀ ਸਾਡੀ ਗੈਦਰਿੰਗ ਸੀਗੀ, ਜਿਹਦੇ ਵਿੱਚ ਪੰਜਾਬ ਦੇ ਨਹੀਂ ਬਲਕਿ ਉੱਤਰੀ ਭਾਰਤ ਦੇ ਲਗਭਗ ਪੰਜ ਸੌ ਪਹਿਲਵਾਨਾਂ ਨੇ ਆਪਣੀ ਸ਼ਿਰਕਤ ਕੀਤੀ, ਜਿਹਦੇ ਵਿੱਚ ਅਨਾਮੀ ਅਨਾਮੀ ਕਲਾਕਾਰ, ਨਾਮੀ ਪਹਿਲਵਾਨ ਜਿਸ ਤਰ੍ਹਾਂ ਜੱਸਾ ਪੱਟੀ, ਮਹਿੰਦਰ ਗਾਇਕਵਾੜ, ਗਣੇਸ਼ ਜੈਤਾ, ਇਸ ਤੋਂ ਇਲਾਵਾ ਪ੍ਰਿਤਪਾਲ ਫਗਵਾੜਾ, ਰੂਬਲ ਖੰਨਾ, ਭੁਪਿੰਦਰ ਅਜਨਾਲਾ, ਕਮਲ ਡੂਮਛੇੜੀ ਤੋਂ ਇਲਾਵਾ ਹੋਰ ਪੰਜਾਬ ਦੀਆਂ ਅਨੇਕਾਂ ਸ਼ਖਸੀਅਤਾਂ, ਅਨੇਕਾਂ ਪਹਿਲਵਾਨ ਪੁੱਜੇ। ਅਸੀਂ ਪੂਰਾ ਆਨੰਦ ਮਾਣਿਆ ਦਾ ਦਰਸ਼ਕਾਂ ਨੇ। ਇਸ ਤਰ੍ਹਾਂ ਇਸ ਲੜੀ ਦੇ ਤਹਿਤ ਜਿਹਦੇ ਵਿੱਚ ਸਾਡੇ ਦਰਸ਼ਨ ਸਿੰਘ ਜੀ ਗਰੇਵਾਲ ਸਾਹਿਬ, ਜਿਹੜੇ ਕੈਨੇਡਾ ਨਿਵਾਸੀ ਆ, ਉਹਨਾਂ ਨੇ ਇਸ ਪਹਿਲਾ ਇਨਾਮ ਜਿਹੜਾ ਜੱਸਾ ਪੱਟੀ ਨੇ ਜਿੱਤਿਆ, ਉਹਦੇ ਝੋਲੀ ਦੇ ਵਿੱਚ ਪਾਇਆ। ਇਸ ਤੋਂ ਇਲਾਵਾ ਸਾਡੇ ਸਵਰਨ ਸਿੰਘ ਜੀ, ਇਹਨਾਂ ਨੇ ਬੁਲਟ ਮੋਟਰਸਾਈਕਲ ਦਿੱਤਾ। ਸਾਡੇ ਅਕਬਰ ਭਾਜੀ, ਇਹਨਾਂ ਨੇ ਵੀ ਬੁਲਟ ਮੋਟਰਸਾਈਕਲ ਦਿੱਤਾ। ਇਸ ਤੋਂ ਇਲਾਵਾ ਹੋਰ ਅਨੇਕਾਂ ਇਨਾਮ ਜਿਹੜੇ ਆ ਸਾਡੇ ਕੋਲ ਪੁੱਜੇ ਆ, ਜਿਹੜੇ ਅਸੀਂ ਲਗਭਗ ਸਾਰੇ ਵੰਡ ਦਿੱਤੇ ਆ। ਦੀਪਾ ਗਰੇਵਾਲ ਸਾਹਿਬ, ਉਹ ਵੀ ਕੈਨੇਡਾ ਤੋਂ ਉਚੇਚੇ ਤੌਰ ਤੇ ਪਹੁੰਚੇ, ਜਿਨ੍ਹਾਂ ਨੇ ਸਾਡੇ ਲਈ ਐਨਫੀਲਡ ਮੋਟਰਸਾਈਕਲ ਦਿੱਤਾ ਸੀ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਇੱਕ ਬੜੀ ਹੋਰ ਖੁਸ਼ੀ ਦੀ ਸਾਨੂੰ ਖਬਰ ਮਿਲੀ ਆ ਇਸ ਛਿੰਝ ਦੇ ਵਿੱਚ ਕਿ ਆਉਣ ਵਾਲੀ ਜਿਹੜੀ ਛਿੰਝ ਆ, ਸਾਡੇ ਹੀ ਨਗਰ ਦੇ ਜੰਮਪਲ ਸਾਡੇ ਅਕਬਰ ਭਾਜੀ ਆਉਣ ਵਾਲੀ ਛਿੰਝ ਦੇ ਵਿੱਚ ਕਹਿੰਦੇ ਥਾਰ ਗੱਡੀ ਆ, ਜਿਹੜੀ ਵੀ ਉੱਚਾ ਮਾਡਲ ਸਭ ਤੋਂ ਹੋਊਗਾ, ਉਹ ਥਾਰ ਗੱਡੀ ਦੇਣਗੇ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਕਿ ਜਿਹੜਾ ਇਸ ਮੇਲੇ ਦੇ ਚਾਰ ਚੰਨ ਲਾਉਂਦੇ ਆ ਐਨ ਆਰ ਆਈ ਵੀਰ। ਅਸੀਂ ਸਪੈਸ਼ਲ ਨਗਰ ਨਿਵਾਸੀ ਇਹਨਾਂ ਐਨ ਆਰ ਆਈ ਵੀਰਾਂ ਦਾ ਧੰਨਵਾਦ ਕਰਦੇ ਆ, ਜਿਹੜਾ ਸਾਡੇ ਨਗਰ ਵਾਸਤੇ ਇੰਨਾ ਉਚੇਚੇ ਤੌਰ ਤੇ ਇੰਨੀਆਂ ਵੱਡੀਆਂ ਵੱਡੀਆਂ ਟਿਕਟਾਂ ਲੈ ਕੇ ਉਚੇਚੇ ਤੌਰ ਤੇ ਪਹੁੰਚਦੇ ਆ, ਐਡੇ ਵੱਡੇ ਇਨਾਮ ਦਿੰਦੇ ਆ। ਸਾਨੂੰ ਬੜਾ ਫਖਰ ਮਹਿਸੂਸ ਹੁੰਦਾ, ਪਰ ਅਸੀਂ ਨਿਮਾਣੇ ਜਿਹੇ ਇਹਨਾਂ ਤੋਂ ਇੱਕ ਮਾਫੀ ਵੀ ਮੰਗਦੇ ਆ ਕਿ ਸਾਡੇ ਜਿਹੜੇ ਪ੍ਰਬੰਧਾਂ ਦੇ ਵਿੱਚ ਕਈ ਤਰੁੱਟੀਆਂ ਰਹਿ ਜਾਂਦੀਆਂ, ਅਸੀਂ ਉਹਦੇ ਲਈ ਸੌਰੀ ਫੀਲ ਵੀ ਕਰਦੇ ਆ। ਇਸ ਤੋਂ ਇਲਾਵਾ ਅੱਜ ਰਾਤ ਦਾ ਜਿਹੜਾ ਰੰਗਾ ਰੰਗ ਪ੍ਰੋਗਰਾਮ ਉਹ ਵੀ ਚੱਲੂਗਾ ਤੇ ਕੱਲ੍ਹ ਨੂੰ ਮੇਰਾ ਖਿਆਲ ਆ ਬਈ ਤਵੀਆਂ ਦਾ ਵੀ ਜਿਹੜਾ ਮੇਲਾ ਜਿਹੜਾ ਕਰਵਾਇਆ ਜਾਊਗਾ। ਇਸ ਤਰ੍ਹਾਂ ਇੱਕ ਵਾਰੀ ਫੇਰ ਸਾਰੀ ਸੰਗਤ ਵੱਲੋਂ, ਸਾਰੀ ਛਿੰਝ ਕਮੇਟੀ ਵੱਲੋਂ, ਸਾਰੇ ਐਨ ਆਰ ਆਈ ਵੀਰਾਂ ਵੱਲੋਂ, ਸਾਰੇ ਹੀ ਦਰਸ਼ਕ ਵੀਰਾਂ ਦਾ, ਜਿਨ੍ਹਾਂ ਨੇ ਬੜਾ ਹੁੰਮ ਹੁਮਾ ਕੇ ਭਾਗ ਲਿਆ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਆਸ ਰੱਖਦੇ ਹਾਂ ਕਿ ਆਉਣ ਵਾਲੇ ਦਿਨਾਂ ਵਿੱਚ ਦੁਬਾਰਾ ਫੇਰ ਇਸੇ ਤਰ੍ਹਾਂ ਮੇਲਾ ਜੁੜੇਗਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।